ਹਾਂਜੀ ਸੁਮਨ ਸਾਹਿਬ, ਇੱਕ ਚੈਟ ਵਾਇਰਲ ਹੋਈ ਸੀ ਖਡੂਰ ਸਾਹਿਬ ਤੋਂ, ਮਿਸ਼ਨ ਖਡੂਰ ਸਾਹਿਬ ਅੰਮ੍ਰਿਤਪਾਲ ਦੇ ਸਬੰਧ ਦੇ ਵਿੱਚ, ਉਸ ਚੈਟ ਬਾਰੇ ਕੀ ਕਹਿਣਾ ਚਾਹੁੰਦੇ ਹੋ? ਔਰ ਗੁਰੂ ਰਵਿਦਾਸ ਜਿਹੜੇ ਟਾਈਗਰ ਫੋਰਸ ਵੱਲੋਂ ਇੱਕ ਐਪਲੀਕੇਸ਼ਨ ਵੀ ਕੰਪਲੇਂਟ ਦਿੱਤੀ ਗਈ ਆ, ਉਸ ਚੈਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਿਸ਼ਨ ਖਡੂਰ ਸਾਹਿਬ ਜਿਹੜਾ ਗਰੁੱਪ ਹੈ ਅੰਮ੍ਰਿਤਪਾਲ ਸਿੰਘ ਖਾਲਸਾ ਦਾ, ਉਹਦੇ ਵਿੱਚ ਜੋ ਚੈਟ ਕੀਤੀ ਗਈ, ਬਹੁਤ ਹੀ ਭੱਦੀ ਸ਼ਬਦਾਵਲੀ ਵਰਤੀ ਗਈ ਹੈ ਐਸਸੀ ਸਮਾਜ ਪ੍ਰਤੀ, ਜਿਹਦੇ ਵਿੱਚ ਕਲੀਅਰ ਕੱਟ ਉਹਨੇ ਕਿਹਾ ਗਿਆ ਕਿ ਚੂੜੇ ਚਮਾਰ ਔਰ ਚੂੜੇ ਚਮਾਰ, ਸਾਡੇ ਸਮਾਜ ਦੀਆਂ ਧੀਆਂ ਭੈਣਾਂ ਦੇ ਬਾਰੇ ਵੀ ਗੰਦੀ ਸ਼ਬਦਾਵਲੀ ਵਰਤੀ ਗਈ ਆ। ਸੋ ਮੈਂ ਡਾਕਟਰ ਸਤੀਸ਼ ਸੁਮਨ ਰਵਿਦਾਸੀਆ ਪੰਜਾਬ ਦੇ ਪ੍ਰਸ਼ਾਸਨ ਨੂੰ, ਪੰਜਾਬ ਦੀ ਸਰਕਾਰ ਨੂੰ ਇਹ ਤਾੜਨਾ ਕਰਦਾ ਕਿ ਜੋ ਮਿਸ਼ਨ ਖਡੂਰ ਸਾਹਿਬ ਦੇ ਵਟਸਐਪ ਗਰੁੱਪ ਦੇ ਵਿੱਚ ਪਰਮਜੀਤ ਸਿੰਘ ਵੱਲੋਂ ਭਾਸ਼ਾ ਵਰਤੀ ਗਈ ਆ, ਪਰਮਜੀਤ ਅਕਾਲੀ ਵੱਲੋਂ, ਬਹੁਤ ਹੀ ਨਿੰਦਣਯੋਗ ਹੈ। ਜਲਦੀ ਤੋਂ ਜਲਦੀ ਐਸਸੀ ਐਸਟੀ ਐਕਟ ਦੇ ਤਹਿਤ ਉਹਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ, ਨਹੀਂ ਤਾਂ ਬਹੁਤ ਥੋੜ੍ਹੇ ਸਮੇਂ ਦੇ ਅੰਦਰ ਹੀ ਇੱਕ ਇਹੋ ਜਿਹਾ ਪ੍ਰੋਟੈਸਟ ਕੀਤਾ ਜਾਵੇਗਾ ਜਿਸ ਦੇ ਨਾਲ ਪੰਜਾਬ ਸਰਕਾਰ ਦੀਆਂ ਨੀਹਾਂ ਹਿੱਲ ਜਾਣਗੀਆਂ, ਪ੍ਰਸ਼ਾਸਨ ਨੂੰ ਜਵਾਬਦੇਹੀ ਹੋਣੀ ਪਵੇਗੀ, ਕਿਉਂਕਿ ਇਹੋ ਜਿਹੀ ਗੰਦੀ ਸੋਚ ਵਾਲੇ ਲੋਕ ਜਿਹੜੇ ਆ, ਜਿਹੜੇ ਪੰਜਾਬ ਵਿੱਚ ਆਪਸੀ ਭਾਈਚਾਰਾ ਨਹੀਂ ਕਾਇਮ ਰੱਖਣਾ ਚਾਹੁੰਦੇ, ਉਹਨਾਂ ਲੋਕਾਂ ਦੀ ਜਗ੍ਹਾ ਹੀ ਜੇਲ੍ਹ ਹੈ। ਉਹਨਾਂ ਲੋਕਾਂ ਨੂੰ, ਕਿਉਂਕਿ ਉਹ ਮਾਨਸ ਕੀ ਜਾਤ ਸਭ ਏਕਾ ਪਹਿਚਾਨਬੋ ਦੀ ਗੱਲ ਤਾਂ ਕਰਦੇ ਹੀ ਨਹੀਂ, ਨਾ ਸੋਚਦੇ ਹੀ ਆ ਗੁਰੂ ਸਾਹਿਬ ਕੀ ਸੰਦੇਸ਼ ਦੇ ਗਏ ਆ। ਉਹ ਨਾਮ ਹੀ ਗੁਰੂ ਸਾਹਿਬ ਦਾ ਲੈਂਦੇ ਆ, ਲੇਕਿਨ ਅੰਦਰ ਉਹਨਾਂ ਦੇ ਅਜੇ ਵੀ ਉਹ ਐਸਸੀ ਸਮਾਜ ਪ੍ਰਤੀ ਜੋ ਕੂੜ ਹੈ ਉਹ ਭਰਿਆ ਪਿਆ। ਸੋ ਮੈਂ ਇੱਥੇ ਜ਼ਰੂਰ ਪੰਜਾਬ ਦੀ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਔਰ ਪੰਜਾਬ ਦੇ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿਣਾ ਕਿ ਜਲਦੀ ਤੋਂ ਜਲਦੀ ਜੋ ਫਗਵਾੜਾ ਵਿੱਚ ਕੰਪਲੇਂਟ ਕੀਤੀ ਗਈ ਆ ਮਾਨਯੋਗ ਸਤਿਕਾਰਯੋਗ ਜੱਸੀ ਤੱਲਣ ਜੀ ਵੱਲੋਂ, ਉਹਦੇ ਉੱਤੇ ਕਾਰਵਾਈ ਕਰਦਿਆਂ ਜਲਦੀ ਤੋਂ ਜਲਦੀ ਐਸਟੀ ਐਕਟ ਲਾ ਕੇ ਦਰਜ ਦਰਜ ਕਰਕੇ ਜੇਲ੍ਹ 'ਚ ਭੇਜਿਆ ਜਾਵੇ, ਨਹੀਂ ਤਾਂ ਫਿਰ ਐਸਸੀ ਸਮਾਜ ਸਰਕਾਰ ਦੀਆਂ ਨੀਹਾਂ ਹਿਲਾ ਦੇਵੇਗਾ। ਸੋ ਅੱਜ ਉਹ ਸਮਾਜ ਇੰਨਾ ਨਹੀਂ ਜਿੰਨਾ ਉਹ ਆਪਣੇ ਆਪ ਨੂੰ ਸਮਝਦੇ ਕਿ ਸਾਡੇ ਪੈਰ ਦੀ ਜੁੱਤੀ ਆ, ਪੈਰ ਦੀ ਜੁੱਤੀ ਨਹੀਂ। ਹੁਣ ਸਮਾਜ ਉਹਨਾਂ ਨੂੰ ਸਜ਼ਾ ਦੇਣ ਦੇ, ਨਹੀਂ ਤਾਂ ਫਿਰ ਆਪਣੇ ਆਪ ਹੀ ਸਜ਼ਾ ਦੇਣ ਦੇ ਲਈ ਅੱਗੇ ਆ ਜਾਵੇਗਾ। ਸੋ ਇਹੋ ਜਿਹੇ ਹਾਲਾਤ ਸਰਕਾਰ ਨਾ ਪੈਦਾ ਹੋਣ ਦੇਵੇ ਔਰ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਵਿੱਚ ਸੁੱਟੇ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ।
ਇਹ ਜਿਹੜੀ ਕੰਪਲੇਂਟ ਦਿੱਤੀ ਗਈ ਆ, ਕਿਹੜੀਆਂ-ਕਿਹੜੀਆਂ ਸੰਸਥਾਵਾਂ ਵੱਲੋਂ ਦਿੱਤੀ ਗਈ ਆ?
ਉਹ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਪ੍ਰਧਾਨ ਜੱਸੀ ਤੱਲਣ ਜੀ ਔਰ ਉਹਨਾਂ ਦੇ ਨਾਲ ਹੋਰ ਸਦਮਾ, ਚਾਹੇ ਬੇਗਮਪੁਰਾ ਟਾਈਗਰ ਫੋਰਸ ਹੈ, ਕਹਿ ਰਵਿਦਾਸ ਖਿਲਾਫ ਚਮਾਰਾ ਗਰੁੱਪ ਹੈ, ਗੁਰੂ ਰਵਿਦਾਸ ਫੋਰਸ ਹੈ, ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਹੀ ਇਸ ਮਾਮਲੇ ਦੇ ਵਿੱਚ ਇਕਜੁੱਟ ਨੇ ਔਰ ਜਲਦੀ ਤੋਂ ਜਲਦੀ ਇਸ ਤੇ ਕਾਰਵਾਈ ਕਰਾਉਣ ਦੇ ਲਈ ਤਤਪਰ ਨੇ।
ਕੰਪਲੇਂਟ ਕਿਸ ਆਫੀਸਰ ਨੂੰ ਦਿੱਤੀ ਗਈ ਤੁਹਾਡੇ ਵੱਲੋਂ?
ਫਗਵਾੜਾ ਐਸਪੀ ਮੈਡਮ
ਸਰ, ਇਹ ਜਿਹੜੀ ਕੰਪਲੇਂਟ ਕੀਤੀ ਗਈ ਕਿਸ ਆਫੀਸਰ ਨੂੰ ਦਿੱਤੀ ਗਈ ਆ?
ਫਗਵਾੜਾ ਦੇ ਬਹੁਤ ਹੀ ਸਤਿਕਾਰਯੋਗ ਐਸਪੀ ਸਾਹਿਬਾਨ ਮੈਡਮ ਰੁਪਿੰਦਰ ਕੌਰ ਜੀ ਨੂੰ ਉਸ ਦੀ ਕੰਪਲੇਂਟ ਕੀਤੀ ਗਈ ਹੈ।
ਤੇ ਹੁਣ ਅਗਰ ਇਹ ਕੰਪਲੇਂਟ ਜਿਹੜੀ ਆ ਤੁਹਾਡੇ ਵੱਲੋਂ ਦਿੱਤੀ ਗਈ ਆ, ਇਹ ਚੈਟ ਜਿਹੜੀ ਆ ਇਹ ਕਨਫਰਮ ਹੋ ਚੁੱਕੀ ਕਿ ਉਹਨਾਂ ਦੇ ਹੀ ਅ, ਪਰਮਜੀਤ, ਜਿਨ੍ਹਾਂ ਦਾ ਅਕਾਲੀ ਤੁਸੀਂ ਨਾਮ ਲੈ ਰਹੇ ਹੋ, ਇਹ ਉਹਨਾਂ ਦੀ ਹੀ ਇਹ ਕਨਫਰਮ ਹੋ ਚੁੱਕਾ ਹੈ?
ਜੀ, ਬਿਲਕੁਲ ਜੀ, ਉਹਨਾਂ ਵੱਲੋਂ ਚੈਟ ਹੈ, ਕਿਉਂਕਿ ਸਾਰਾ ਕੁਝ ਸਕਰੀਨਸ਼ਾਟ ਵਟਸਐਪ ਗਰੁੱਪ ਜੋ ਸਾਰਾ ਹੈਗਾ। ਇਹ ਤਾਂ ਹੈ ਨਹੀਂ ਕਿ ਮੇਰਾ ਵਟਸਐਪ ਕੋਈ ਹੋਰ ਯੂਜ਼ ਕਰ ਲੇਗਾ ਜਾਂ ਹੋਰ ਕੋਈ ਕਰ ਲੇਗਾ, ਫੋਨ ਤਾਂ ਮੇਰੇ ਹੱਥ ਵਿੱਚ ਹੈ। ਇਹ ਕਲੀਅਰ ਕੱਟ ਹੈ, ਅੱਜ ਜੋ ਮਰਜ਼ੀ ਕਹੀ ਜਾਣ, ਲੇਕਿਨ ਕਲੀਅਰ ਕੱਟ ਹੈ ਕਿ ਜਿਹੜੀ ਚੈਟ ਹੈ ਉਹ ਉਹਨਾਂ ਵੱਲੋਂ ਹੀ ਆਪਣੇ ਗਰੁੱਪ ਵਿੱਚ ਕੀਤੀ ਗਈ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਤੇ ਐਸਸੀ ਐਸਟੀ ਐਕਟ ਲਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਔਰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਣ ਦੀ ਕੋਸ਼ਿਸ਼ ਨਾ ਕਰੇ।
Thank you.